ਲੁਧਿਆਣਾ ਦੇ LODHI CLUB ਦੇ ਸਟੀਮ ਸੈਕਸ਼ਨ ਦੀ ਇੱਕ ਵਾਰ ਫਿਰ ਤੋਂ ਛੱਤ ਗਿਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਇਸ ਦੀਆਂ ਤਸਵੀਰਾਂ ਵੀ ਵਾਇਰਲ ਹੁੰਦੀਆਂ ਦੇਖੀਆਂ ਜਾ ਸਕਦੀਆਂ ਨੇ, ਜਿਸ ਤੋਂ ਬਾਅਦ LODHI CLUB ਦੇ ਮੈਂਬਰਾਂ ਵੱਲੋਂ ਦੂਜੀ ਵਾਰ ਛੱਤ ਡਿੱਗਣ ਦਾ ਮਾਮਲੇ ਦੇ ਵਿੱਚ ਹੀ ਹੁਣ ਕਾਰਵਾਈ ਕਰਨ ਦੀ ਮੰਗ ਕੀਤੀ ਹੈ, ਜਾਂਚ ਪੜਤਾਲ ਕਰਵਾਉਣ ਦੀ ਮੰਗ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਸਟੀਮ ਸੈਕਸ਼ਨ ਦੀ ਹੀ ਛੱਤ ਗਿਰ ਜਾਂਦੀ ਹੈ, ਜਿਸ ਦੀ ਮੁਰੰਮਤ ਕਰਵਾ ਦਿੱਤੀ ਜਾਂਦੀ ਹੈ। ਪਰ ਇੱਕ ਵਾਰ ਫਿਰ ਤੋਂ ਜਦੋਂ ਅਜਿਹਾ ਹਾਦਸਾ ਵਾਪਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਮੈਂਬਰਾਂ ਵੱਲੋਂ ਇਸ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਜਾਂਦੀ ਹੈ। ਤਾਂ ਜ਼ਿਕਰਯੋਗ ਇਹ ਵੀ ਹੈ ਕਿ LODHI CLUB ਦੇ ਡੀਸੀ ਵੀ ਪ੍ਰੈਜ਼ੀਡੈਂਟ ਨੇ, ਪਰ ਡੀਸੀ ਦੀ ਪ੍ਰੈਜ਼ੀਡੈਂਟਸ਼ਿਪ ਦੇ ਵਿੱਚ ਹੀ ਅਜਿਹੀ ਹਾਦਸੇ ਹੋਣੇ ਕਿਤੇ ਨਾ ਕਿਤੇ ਮੈਂਬਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਾਮੀ LODHI CLUB ਦੇ ਕਈ ਲੁਧਿਆਣਾ ਦੇ ਅਤੇ ਇਸ ਦੇ ਨਾਲ ਹੀ ਕਈ ਨਾਮੀ ਬਿਜ਼ਨਸਮੈਨ ਵੀ ਮੈਂਬਰਸ ਨੇ, ਜਿਸ ਤੋਂ ਬਾਅਦ LODHI CLUB ਦੇ ਵਿੱਚ ਅਜਿਹੇ ਹਾਦਸੇ ਹੋਣਾ ਲਗਾਤਾਰ ਮੈਂਬਰਸ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ ਸਵਾਲ ਖੜੇ ਕਰ ਦਿੰਦਾ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਜਿਹੜਾ ਹਾਦਸੇ ਦੇ ਵਿੱਚ ਮੈਂਬਰਾਂ ਵੱਲੋਂ ਜਿਹੜੇ ਮੰਗ ਕੀਤੀ ਗਈ ਹੈ, ਇਸ ਮੰਗ ਨੂੰ ਲੈ ਕੇ ਕਿੰਨੀ ਜਲਦੀ ਜਾਂਚ ਪੜਤਾਲ ਸ਼ੁਰੂ ਕੀਤੀ ਜਾਂਦੀ ਹੈ। ਤਾਂ ਇੱਕ ਵਾਰ ਤੁਹਾਨੂੰ ਵੀ ਤਸਵੀਰਾਂ ਦਾ ਰੁਖ ਜ਼ਰੂਰ ਕਰਵਾ ਦਿੰਦੇ ਹਾਂ।